ਚਲੋ।
ਨਹੀਂ ਯਾਰ, ਗੱਲ ਕੀਤੀ ਹੈ ਭਾਜੀ।
ਕੁੜੀਆਂ ਛੇੜਨ ਦਿਆ ਇਹ। ਦੇਖੋ, ਇਹ ਕੁੜੀਆਂ ਜ਼ਬਰਦਸਤੀ ਕਰਨ ਦਿਆ ਇਹ, ਵੇਖੋ।
ਓਏ, ਉਹਦਾ ਨਾ ਖੋਲੀ ਫੋਨ ਕਿਤੇ।
ਓਏ ਓਏ, ਰੁਕ ਜਾ।
ਤੇ ਚੋਰ ਨਹੀਂ ਆਇਆ, ਇੰਨੀ ਦੂਰੋਂ ਲੈ ਕੇ ਆਇਆ।
ਕੋਈ ਨਹੀਂ।
ਇੱਧਰ ਇੱਧਰ।
ਥਾਣੇ ਖੜੋ ਮਾਰਾ।
ਥਾਣੇ ਫੜੋ ਫੜੋ ਫੜੋ।
ਇਹਦੇ ਨਾਲ ਗੱਲ ਹੋਈ ਹੈ ਮੇਰੀ ਜਦੋਂ।
ਕਿੰਨਾ ਤੇਰੇ ਨਾਲ ਕੀ ਤੇਰੀ ਗੱਲ ਹੋਈ?
ਮਿਲਿਆ ਨੂੰ।
ਤੂੰ ਮੇਰੇ ਨਾਲ ਚੱਲ।
ਗੱਲ ਕਰਦੇ ਪਏ ਹੋ।
ਤੂੰ ਕਾਦੀ ਗੱਲ ਹੋਈ ਆ?
ਕੀ ਗੱਲ ਤੇਰੀ? ਕੀ ਗੱਲ ਹੋਈ?
ਠੀਕ ਆ ਨਾ, ਮੈਨੂੰ ਲੈ ਕੇ
ਕੀ ਗੱਲ ਹੋਈ?
ਕਾਦੀ ਗੱਲ ਹੋਈ ਆ?
ਤੂੰ ਜਾਣਦੀ ਸਾਨੂੰ ਕੌਣ?
ਮੈਂ ਕੀ ਗਲਤ ਕੀਤਾ ਹੈ? ਮੇਰਾ ਹੱਥ ਛੱਡੋ ਪਹਿਲਾਂ।
ਪਹਿਲਾਂ ਗੱਲ ਕਰ ਤੂੰ ਤੇ ਦੱਸ।
ਮੈਂ ਮੈਂ ਕੀ ਗਲਤ ਕੀਤਾ ਹੈ?
ਕੀ ਗੱਲ ਹੋਈ?
ਕੋਈ ਗਲਤ ਕੀਤਾ ਮੈਂ?
ਗੱਲ ਕਾਦੀ ਹੋਈ ਤੇਰੀ?
ਨਹੀਂ, ਸਾਡੇ ਬੰਦੇ ਦੇ ਨਾਲ ਓਏ, ਸਾਲਾ ਬੰਦੇ ਦੀ ਵੀਡੀਓ ਬਣਾਈ ਵਿੱਚ।
ਆ ਵੀ ਆ ਵੀ ਆ।
ਲੈ ਕੇ ਆਇਆ
ਬੰਦੇ ਨੇ ਬਸ ਐਵੇਂ ਤੁਸੀਂ ਤੁਹਾਨੂੰ ਫਰਾਡ ਬਣਾਈ ਆ ਰਹੇ। ਦੱਸੋ ਦੱਸੋ, ਕਿਹੜੇ ਕਮਰਾ ਲਿੱਤਾ ਉਹਨਾਂ ਨੇ?
ਬੱਸ ਸਟੈਂਡ ਤੋਂ ਲੈ ਕੇ ਆਏ, ਠੀਕ ਆ ਨਾ?
ਕਿੰਨੀ ਪੇਮੈਂਟ ਹੈਗੀ ਆ ਓਏ? ਕਿੰਨੀ ਪੇਮੈਂਟ ਹੈਗੀ ਆ?
ਤਿੰਨ ਹਜ਼ਾਰ ਰੁਪਏ ਕਰਕੇ ਲੈ ਕੇ ਆਇਆ।
ਆਰਐਮਸੀ ਪਲਾਂਟ ਤੇ
ਤੇ
ਉਹ ਨੌਕਰੀ ਕਰਦਾ ਬੱਚੇ
ਮੇਰਾ ਮੇ ਕੰਮ ਹੀ ਮੇਰਾ ਇਹੋ ਆ।
ਪੇਮੈਂਟ ਦੇ ਲਗਾ ਯਾਰ ਦੱਸ, ਕਿਸ ਚੀਜ਼ ਦੀ ਪੇਮੈਂਟ ਦੇ ਤੂੰ ਉਹਨਾਂ ਨੂੰ ਬਣਾਈ ਆ ਦੀ?
ਦੇ ਪੇਮੈਂਟ। ਯਾਰ, ਇਹਨੇ ਲੈ ਕੇ
ਆ ਸੈਲੀਬ੍ਰੇਸ਼ਨ ਲੱਗ ਗਏ, ਦੇਹ ਵਪਾਰ ਦਾ ਧੰਦਾ ਹੋ ਰਿਹਾ।
ਨਹੀਂ, ਮੇਰਾ ਭਰਾ ਵਿਆਹ ਹੈ ਬਸ।
ਦੇਹ ਵਪਾਰ ਦਾ ਧੰਦਾ ਹੋ ਰਿਹਾ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.
ਚਲੋ।
ਕੁੜੀਆਂ ਛੇੜਨ ਦਿਆ ਇਹ।
ਗੱਲ ਕੀਤੀ ਹੈ ਭਾਜੀ।
ਦੇਖੋ, ਇਹ ਕੁੜੀਆਂ ਜ਼ਬਰਦਸਤੀ ਕਰਨ ਦਿਆ ਇਹ, ਵੇਖੋ।
ਓਏ, ਉਹਦਾ ਨਾ ਖੋਲੀ ਫੋਨ ਕਿਤੇ।
ਓਏ ਓਏ, ਰੁਕ ਜਾ।
ਤੇ ਚੋਰ ਨਹੀਂ ਆਇਆ, ਇੰਨੀ ਦੂਰੋਂ ਲੈ ਕੇ ਆਇਆ।
ਕੋਈ ਨਹੀਂ।
ਇੱਧਰ ਇੱਧਰ।
ਥਾਣੇ ਖੜੋ ਮਾਰਾ।
ਥਾਣੇ ਫੜੋ ਫੜੋ ਫੜੋ।
ਇਹਦੇ ਨਾਲ ਗੱਲ ਹੋਈ ਹੈ ਮੇਰੀ ਜਦੋਂ।
ਕਿੰਨਾ ਤੇਰੇ ਨਾਲ ਕੀ ਤੇਰੀ ਗੱਲ ਹੋਈ?
ਮਿਲਿਆ ਨੂੰ।
ਤੂੰ ਮੇਰੇ ਨਾਲ ਚੱਲ।
ਗੱਲ ਕਰਦੇ ਪਏ ਹੋ।
ਤੂੰ ਕਾਦੀ ਗੱਲ ਹੋਈ ਆ?
ਕੀ ਗੱਲ ਤੇਰੀ? ਕੀ ਗੱਲ ਹੋਈ?
ਠੀਕ ਆ ਨਾ, ਮੈਨੂੰ ਲੈ ਕੇ
ਕੀ ਗੱਲ ਹੋਈ?
ਕਾਦੀ ਗੱਲ ਹੋਈ ਆ?
ਤੂੰ ਜਾਣਦੀ ਸਾਨੂੰ ਕੌਣ?
ਮੈਂ ਕੀ ਗਲਤ ਕੀਤਾ ਹੈ? ਮੇਰਾ ਹੱਥ ਛੱਡੋ ਪਹਿਲਾਂ।
ਪਹਿਲਾਂ ਗੱਲ ਕਰ ਤੂੰ ਤੇ ਦੱਸ।
ਮੈਂ ਮੈਂ ਕੀ ਗਲਤ ਕੀਤਾ ਹੈ?
ਕੀ ਗੱਲ ਹੋਈ?
ਕੋਈ ਗਲਤ ਕੀਤਾ ਮੈਂ?
ਗੱਲ ਕਾਦੀ ਹੋਈ ਤੇਰੀ?
ਨਹੀਂ, ਸਾਡੇ ਬੰਦੇ ਦੇ ਨਾਲ ਓਏ, ਸਾਲਾ ਬੰਦੇ ਦੀ ਵੀਡੀਓ ਬਣਾਈ ਵਿੱਚ।
ਆ ਵੀ ਆ ਵੀ ਆ।
ਲੈ ਕੇ ਆਇਆ
ਬੰਦੇ ਨੇ ਬਸ ਐਵੇਂ ਤੁਸੀਂ ਤੁਹਾਨੂੰ ਫਰਾਡ ਬਣਾਈ ਆ ਰਹੇ। ਦੱਸੋ ਦੱਸੋ, ਕਿਹੜੇ ਕਮਰਾ ਲਿੱਤਾ ਉਹਨਾਂ ਨੇ?
ਬੱਸ ਸਟੈਂਡ ਤੋਂ ਲੈ ਕੇ ਆਏ, ਠੀਕ ਆ ਨਾ?
ਕਿੰਨੀ ਪੇਮੈਂਟ ਹੈਗੀ ਆ ਓਏ? ਕਿੰਨੀ ਪੇਮੈਂਟ ਹੈਗੀ ਆ?
ਤਿੰਨ ਹਜ਼ਾਰ ਰੁਪਏ ਕਰਕੇ ਲੈ ਕੇ ਆਇਆ।
ਲੈ ਕੇ ਤੇ ਲੈ।
ਹੈਗੀ ਭਾਜੀ
ਤੇ
ਉਹ ਨੌਕਰੀ ਕਰਦਾ ਨਾ ਬੱਚੇ
ਮੇਰਾ ਮੇ ਕੰਮ ਹੀ ਮੇਰਾ ਇਹੋ ਆ।
ਦੇ ਪੇਮੈਂਟ।
ਕਿਸ ਚੀਜ਼ ਦੀ ਪੇਮੈਂਟ ਦੇ ਤੂੰ ਐਵੇਂ ਉਹਨਾਂ ਨੂੰ ਬਣਾਈ ਆ ਦੀ?
ਯਾਰ, ਇਹਨੇ ਲੈ ਕੇ
ਆ ਸੈਲੀਬ੍ਰੇਸ਼ਨ ਲੱਗੇ,
ਕਿੱਥੇ
ਦੇਹ ਵਪਾਰ ਦਾ ਧੰਦਾ ਹੋ ਰਿਹਾ ਹੈ।
ਉਹ ਨਹੀਂ, ਉਹ ਮੇਰਾ ਭਰਾ ਵਿਆਹ ਹੈ ਬਸ। ਤੂੰ ਇਹਦੇ ਚੰਗੇ ਭਲੇ ਬੰਦੇ ਨੂੰ ਬੇਵਕੂਫ ਬਣਾਈ ਆ ਦੀ।
ਮਿਲੇ ਰਲੀ ਆ।
ਦੇਹ ਵਪਾਰ ਦਾ ਧੰਦਾ ਹੋ ਰਿਹਾ।